ਸੋ Kamaljit Brar ਅੱਜ ਨਾਮਜ਼ਦਗੀ ਤੱਕ ਵੀਰੇ Rubicon ਤੇ ਆਏ ਹੋ, ਬਹੁਤ ਵੱਡਾ ਕਾਫਲਾ, ਕਿਵੇਂ ਦੇਖਦੇ ਹੋ ਕਿ ਜਿੱਤ ਲੱਗ ਰਹੀ ਹੈ ਵੀ ਯਕੀਨੀ ਹੋ?
ਤੁਸੀਂ ਨਿਗਾਹ ਮਾਰੋ, ਪਾਤਸ਼ਾਹ ਦੀ ਮਿਹਰ ਦੇ ਨਾਲ ਪੰਜਾਬ ਦੀ ਜਵਾਨੀ ਨੇ ਇੱਕ ਫੈਸਲਾ ਲੈ ਲਿਆ ਹੈ ਕਿ ਉਸ ਵਿਚਾਰ ਨਾਲ ਖੜਨਾ ਹੈ ਜਿਹੜਾ ਵਿਚਾਰ ਸਾਡੇ ਪੁਰਖੇ ਸਾਨੂੰ ਦੇ ਕੇ ਗਏ ਆ, ਜਿਹੜਾ ਵਿਚਾਰ ਸਾਡੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਕੇ ਗਏ ਆ, ਜਿਹੜਾ ਨਾ ਝੁਕਣ ਵਾਲਾ ਹੈ, ਨਾ ਡਰਨ ਵਾਲਾ ਹੈ, ਨਾ ਰੋਕਣ ਵਾਲਾ ਹੈ, ਨਾ ਕੈਦ ਹੋਣ ਵਾਲਾ ਹੈ। ਇੱਕ ਆਜ਼ਾਦ ਵਿਚਾਰ ਨਾਲ ਖੜਨ ਦਾ ਜਵਾਨੀ ਨੇ ਫੈਸਲਾ ਲੈ ਲਿਆ। ਤੁਹਾਡੇ ਸਾਹਮਣੇ ਦੇਖੋ, ਠਾਠਾ ਮਾਰਦਾ ਦਰਿਆ ਪੰਜਾਬ ਦੀ ਜਵਾਨੀ ਹੈ। ਔਰ ਪੰਜਾਬ ਦੀ ਜਵਾਨੀ ਜੇ ਜਵਾਨੀ ਦੇ ਸਹੀ ਅਰਥ ਸਮਝ ਲਵੇ, ਦਰਿਆਵਾਂ ਦੇ ਵਹਿਣ ਮੋੜਨ ਦੇ ਸਮਰੱਥ ਆ ਜਵਾਨੀ। ਇਹ ਉਹ ਜਵਾਨੀ ਆ ਜਿਹਨੂੰ ਕਦੇ ਕਲੰਕਿਤ ਕਰਕੇ ਕਿਹਾ ਜਾਂਦਾ ਸੀ। ਆ ਦੇਖੋ, ਇਹ ਜਜ਼ਬੇ ਨਾਲ ਲਬਰੇਜ, ਜਜ਼ਬੇ ਨਾਲ ਲਬਰੇਜ ਜਵਾਨੀ ਹੈ ਇਹ ਪੰਜਾਬ ਦੀ।
Raja Warring ਨੂੰ ਜਿਹੜੇ ਕੇਸਰੀ ਨਿਸ਼ਾਨ ਤੋਂ ਤੁਸੀਂ ਕਹਿੰਦੇ ਵੀ ਦਿੱਕਤ ਸੀਗੀ, ਅੱਜ ਲੁਧਿਆਣੇ ਦੀਆਂ ਸੜਕਾਂ ਜਿਹੜੀਆਂ ਲੁਧਿਆਣੇ ਦੀਆਂ ਕੇਸਰੀ ਨਿਸ਼ਾਨ ਨਾਲ ਹੀ ਭਰੀਆਂ ਹੋਈਆਂ।
ਚੜ੍ਹਦੀ ਕਲਾ ਦਾ ਪ੍ਰਤੀਕ ਹੈ ਨਾ, ਤੇ ਜਿਹਨੂੰ ਤਕਲੀਫ ਆ ਉਹ ਤਕਲੀਫ ਮੰਨੀ ਜਾਵੇ, ਪਰ ਸਾਡਾ ਤਾਂ ਇਹਦੇ ਬਿਨਾਂ ਗੁਜ਼ਾਰਾ ਹੀ ਨਹੀਂ, ਸਾਡਾ ਤਾਂ ਇਹਦੇ ਬਿਨਾਂ ਸਰਦਾ ਹੀ ਨਹੀਂ, ਸਾਡਾ ਇਹਦੇ ਬਿਨਾਂ ਹੋਰ ਕੋਈ ਸਹਾਰਾ ਹੀ ਨਹੀਂ, ਮੁਲਕ ਦਾ ਸਹਾਰਾ ਨਹੀਂ। ਇਹ ਮੁਲਕ ਜੇ ਮੁਲਕ ਆ ਨਾ, ਇਹ ਕੇਸਰੀ ਨਿਸ਼ਾਨ ਕਰਕੇ ਆ। ਇਹ ਨਹੀਂ, ਇਹ ਕੇਸਰੀ ਇਹ ਮੁਲਕ ਮੁਲਕ ਨਹੀਂ ਸੀ ਹੋਣਾ ਜੇ ਕੇਸਰੀ ਵਾਲੇ ਨਾ ਹੁੰਦੇ, ਜੇ ਕੇਸਰੀ ਨਿਸ਼ਾਨ ਨਾ ਹੁੰਦਾ, ਇੱਥੇ ਅਬਦਾਲੀ ਨਾ ਭੱਜਿਆ ਹੁੰਦਾ, ਇੱਥੇ ਫਰੰਗੀਆਂ ਦਾ ਲਾਲ ਤੇ ਚਿੱਟਾ ਝੂਲਦਾ ਹੁੰਦਾ। ਇਹ ਕੇਸਰੀ ਵਾਲਿਆਂ ਨੇ ਸਭ ਤੋਂ ਵੱਧ ਕੁਰਬਾਨੀਆਂ ਦੇ ਕੇ ਮੁਲਕ ਬਚਾਇਆ ਹੈ।
ਆਖਰੀ ਸਵਾਲ, ਬੈਂਸ ਭਰਾਵਾਂ ਨੇ ਕਾਂਗਰਸ ਜੁਆਇਨ ਕਰ ਲਈ, ਕਿਵੇਂ ਲੱਗਦਾ ਤੁਹਾਨੂੰ ਕਿ ਕੀ ਕੋਈ ਮਜਬੂਰੀ ਰਹੀ ਹੋਊਗੀ ਜਾਂ ਤੁਹਾਨੂੰ ਲੱਗਦਾ ਕਿ Raja Warring ਸਟਰੋਂਗ ਹੋਣਗੇ ਅੱਜ?
ਰਾਜੇ ਵੜਿੰਗ ਨੇ ਆਪਦੇ ਪੈਰਾਂ ਦੇ ਉੱਤੇ ਆਪ ਕੁਹਾੜਾ ਮਾਰਿਆ ਏ। ਉਹਨਾਂ ਨੂੰ ਸ਼ਾਮਲ ਕਰਕੇ ਸੈਂਕੜੇ ਕਾਂਗਰਸੀ ਵਰਕਰਾਂ ਤੇ ਉਹਨਾਂ ਨੇ ਝੂਠੇ ਪਰਚੇ ਦਰਜ ਕਰਾਏ ਆ। ਕੀ ਉਹ ਕਾਂਗਰਸੀ ਵਰਕਰ ਹੁਣ ਜ਼ਮੀਰ ਮਾਰ ਕੇ ਰਾਜੇ ਵੜਿੰਗ ਦੇ ਮਗਰ ਤੁਰਨਗੇ? ਉਹ ਕਾਂਗਰਸ ਦੇ ਕੌਂਸਲਰ ਜਿਨ੍ਹਾਂ ਨੇ ਖਹਿੰਦਾ ਰਿਹਾ, ਹੁਣ ਆਪਦੀਆਂ ਟਿਕਟਾਂ ਮੰਗਣ ਇਹਦੇ ਕੋਲੋਂ ਜਾਇਆ ਕਰਨਗੇ? ਇਹ ਤਾਂ ਹਾਰ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ, ਹਾਲਾਤ ਬਣਦੇ ਹੁੰਦੇ ਨੇ ਜਿੱਤਾਂ ਹਾਰਾਂ ਦੇ। ਆਹ ਜਿੱਤਾਂ ਦੇ ਹਾਲਾਤ ਬਣਾਏ ਨੇ ਨੌਜਵਾਨਾਂ ਨੇ, ਤੇ ਰਾਜੇ ਦੀ ਹਾਰ ਦੇ ਹਾਲਾਤ ਆਹ ਬੋਰਡ ਦੇਖੋ ਸ਼ਹਿਰ ਦੇ ਵਿੱਚ ਕਿੰਨੇ ਲੱਗੇ ਆ। ਰਾਹੁਲ ਗਾਂਧੀ ਦੀ ਤੇ ਆਪਦੀ ਫੋਟੋ ਆ। ਕਿ ਮੈਂ ਪਹਿਲਾਂ ਕਹਿੰਦਾ ਆਇਆ ਨਾ ਕਿ ਇੱਥੋਂ ਦੀ ਲੀਡਰਸ਼ਿਪ ਨੂੰ ਨਾਕਾਬਲ ਸਮਝਦਾ ਉਹ, ਇੱਥੋਂ ਦੀ ਲੀਡਰਸ਼ਿਪ ਨੂੰ ਬਿਲਕੁਲ ਹੀ ਬੇਕਾਰ ਸਮਝਦਾ, ਜਿਨ੍ਹਾਂ ਦੀ ਫੋਟੋ ਤੱਕ ਲਾਉਣੀ ਉਹਨੇ ਆਪਦੇ ਬੋਰਡਾਂ ਤੇ ਜ਼ਰੂਰੀ ਨਹੀਂ ਸਮਝੀ।
ਰਾਜੇ ਤੋਂ ਦੁਖੀ ਜਿਹੜੀ ਲੀਡਰਸ਼ਿਪ ਹੈ ਜਾਂ ਬੈਂਸ ਦੇ ਜਾਣ ਦੇ ਨਾਲ ਜਿਹੜੀ ਕਾਂਗਰਸ ਦੁਖੀ ਹੋਈ ਰਾਜੇ ਵੜਿੰਗ ਤੋਂ, ਤੁਹਾਨੂੰ ਫੋਨ ਆ ਰਹੇ ਆ?
ਮੈਨੂੰ ਤਾਂ 10 ਦਿਨ ਪਹਿਲਾਂ ਫੋਨ ਆਉਣ ਲੱਗ ਗਏ ਸੀ ਜਿਹੜੇ ਬੈਂਸ ਦੀ ਟੀਮ ਦੇ ਬੰਦੇ ਆ ਕਿ ਉਹਨਾਂ ਨੇ ਖੜਨਾ ਨਹੀਂ, ਅਸੀਂ ਤੁਹਾਨੂੰ ਵੋਟਾਂ ਪਾਵਾਂਗੇ। ਬਹੁਤ ਸਾਥੀਆਂ ਦੇ ਆ ਗਏ ਸੀ ਤੇ ਮੈਂ ਕਿਹਾ ਚਲੋ ਜਦੋਂ ਫੈਸਲਾ ਲਊਗਾ ਫਿਰ ਦੇਖਾਂਗੇ। ਹੁਣ ਕਾਂਗਰਸੀ ਜਿਹਨੇ ਕਾਂਗਰਸੀ ਕੌਂਸਲਰ ਨਾ ਆਤਮ ਨਗਰ ਦੇ, ਮੈਨੂੰ ਤਰਸ ਵੀ ਆਉਂਦਾ ਵਿਚਾਰਿਆਂ ਤੇ, ਤੇ ਮੈਂ ਬੇਸ਼ੱਕ ਇਹਨੂੰ ਮਿਹਣਾ ਸਮਝਣ, ਤਾਨਾ ਸਮਝਣ, ਉਹਨਾਂ ਨੇ ਇੱਕ ਦਿਨ ਮੀਟਿੰਗ ਦੇ ਵਿੱਚ, ਸਾਰੇ ਕਾਉਂਸਲਰ ਸੀ, ਸਾਬਕਾ ਕਾਉਂਸਲਰ ਵੀ ਸੀ, ਸੀਨੀਅਰ ਕਾਂਗਰਸੀ ਆਗੂ ਵੀ ਸੀ, 200 ਦੇ ਕਰੀਬ ਬੰਦਿਆਂ ਦੀ ਇੱਕ ਮੀਟਿੰਗ ਸੀ ਇੱਥੇ ਰਾਜੇ ਵੜਿੰਗ ਨਾਲ। ਉਹਨਾਂ ਨੇ ਬਕਾਇਦਾ ਇਹ ਗੱਲ ਸਟੇਜ ਤੋਂ ਮਾਈਕ ਦੇ ਵਿੱਚ ਕਹੀ, ਕੰਨ 'ਚ ਨਹੀਂ ਕਹੀ ਕਿਸੇ ਨੇ, ਕਿ ਇਹਨੂੰ ਸ਼ਾਮਲ ਨਾ ਕਰਿਓ, ਬੈਂਸ ਨੂੰ ਸ਼ਾਮਲ ਨਾ ਕਰਿਓ। ਉਹਨੇ ਟੱਚ ਜਾਣਿਆ ਉਹਨਾਂ ਦੀ ਇਸ ਗੱਲ ਨੂੰ ਕਿ ਤੁਹਾਡੀ 200 ਦੀ ਮੈਨੂੰ ਲੋੜ ਨਹੀਂ, ਤੁਹਾਡੀ ਗੱਲ ਮਿੱਟੀ ਘੱਟੇ ਰੋਲਤੀ ਯਾਰ ਉਹਨੇ, ਤੇ ਇਹ ਦੋ ਨੂੰ ਰਲਾ ਲਿਆ। ਹੁਣ ਇਹ 200 ਫੈਸਲਾ ਲਵੇ ਵੀ ਹੁਣ ਉਹਨਾਂ ਨੇ ਕੀ ਕਰਨਾ ਹੈ, ਸਭ ਕੁ ਕਿਵੇਂ ਸਿਖਾਉਣਾ ਹੈ।
Ravneet Bittu ਇਮੋਸ਼ਨਲ ਪਤਾ ਲੱਗ ਰਿਹਾ ਜਿਵੇਂ ਖੇਡ ਰਹੇ ਹੁੰਦੇ ਨੇ, ਘਰ ਦਾ ਬੜਾ ਵਿਵਾਦ ਬਣਿਆ ਹੋਇਆ।
ਉਹ ਫਿਰ ਡਰਾਮੇ ਹੁੰਦੇ ਆ ਜੀ ਕਰਨੇ, ਸ਼ੁਰੂ ਤੋਂ ਕਰਦਾ ਆਇਆ ਵੀ ਡਰਾਮਾ। ਦੇਖੋ, ਡਰਾਮੇ ਦੀ ਰਾਜਨੀਤੀ ਦਾ ਅੰਤ ਹੋ ਚੁੱਕਿਆ ਹੈ।
ਅੱਜ ਬਹੁਤ ਵੱਡਾ ਇਕੱਠ ਹੈਗਾ, ਤੁਹਾਡੇ ਪਿੱਛੇ ਗੱਡੀਆਂ ਹੀ ਗੱਡੀਆਂ ਨੇ, ਤੁਹਾਡੇ ਨਾਰੇ ਲੱਗ ਰਹੇ ਨੇ, ਲੱਗਦਾ ਕਿ ਅੱਜ ਜਿੱਤ ਯਕੀਨੀ?
ਜੈਕਾਰੇ ਲੱਗ ਰਹੇ ਨੇ। ਆਪਾਂ ਤੁਰਨ ਲੱਗੇ ਨੇ ਪਹਿਲਾਂ ਹੀ ਕਹਿਤਾ ਸੀ ਵੀ ਮੇਰੇ ਨਾਂ ਦਾ ਨਾਰਾ ਨਹੀਂ ਲਾਉਣਾ ਕਿਸੇ ਨੇ, ਪਾਤਸ਼ਾਹ ਦਾ। ਆਹ ਦੇਖੋ।
ਲੁਧਿਆਣੇ ਵਾਲਿਆਂ ਨੂੰ ਕੀ ਕਹਿੰਦੇ ਹੋ?
ਲੁਧਿਆਣੇ ਵਾਲਿਓ, ਤੁਹਾਨੂੰ ਲੀਡਰਸ਼ਿਪ ਦੀ ਤਬਦੀਲੀ ਫਰਕ ਮਹਿਸੂਸ ਕਰਾਉਂਗਾ। ਤੁਸੀਂ ਮਹਿਸੂਸ ਕਰੋਗੇ ਕਿ ਹਾਂ, ਮਾਣ ਮਹਿਸੂਸ ਕਰੋਗੇ, ਪੂਰਾ ਪੰਜਾਬ ਤੁਹਾਡੇ ਤੇ ਮਾਣ ਕਰੂਗਾ ਕਿ ਲੁਧਿਆਣੇ ਵਾਲੇ ਤੁਸੀਂ ਆਪਦਾ ਸਹੀ ਬੰਦਾ ਚੁਣਿਆ ਹੈ। ਤੁਹਾਡੀ ਪਿੱਠ ਨਹੀਂ ਲੱਗਣ ਦੇਊਂਗਾ, ਤੁਹਾਡੀ ਧੌਣ ਨੀਵੀਂ ਨਹੀਂ ਹੋਣ ਦੇਊਂਗਾ। ਇਹਨਾਂ ਵਾਂਗੂ ਇਹ ਨਹੀਂ ਕਿ ਮੈਂ ਤੁਹਾਨੂੰ ਲੱਭੂ ਨਹੀਂ, ਮੈਂ ਤਾਂ ਐਂ ਸੜਕਾਂ ਤੇ ਗਲੀਆਂ 'ਚ ਰਹਿਣ ਵਾਲਾ ਬੰਦਾ ਏ। ਮੇਰੇ ਨਾਲ ਤੁਰੋਗੇ ਤੇ ਮੈਂ ਤੁਹਾਡੇ ਨਾਲ ਹਿੱਕ ਡਾਹ ਕੇ ਤੁਰੂੰਗਾ। ਚਾਹੇ ਜਿਹੜੇ ਕਾਉਂਸਲਰ ਵੀ ਹੈ ਨਾ ਮੇਰੇ ਭਰਾ, ਚਾਹੇ ਪਿੰਡਾਂ ਦੇ ਸਰਪੰਚ ਆ, ਕੋਈ ਵੀ ਐਮਪੀ ਚੁਣਿਆ ਹੋਇਆ ਐਮਐਲਏ, ਐਮਸੀਆਂ, ਕੌਂਸਲਰਾਂ ਨਾਲ ਜਾਂ ਸਰਪੰਚਾਂ ਨਾਲ ਨਹੀਂ ਖੜਦਾ। ਕਮਲਜੀਤ ਸਿੰਘ ਬਰਾੜ ਦਾ ਸਾਥ ਦਿਓ। ਕਮਲਜੀਤ ਸਿੰਘ ਬਰਾੜ ਤੁਹਾਡੇ ਮੂਹਰੇ ਡਾਂਗ ਲੈ ਕੇ ਖੜੂ ਤੁਹਾਡੇ ਵਿਰੋਧੀਆਂ ਦੇ ਖਿਲਾਫ।
ਬਹੁਤ ਧੰਨਵਾਦ ਹੈ। ਸੋ Kamaljit Brar ਬਹੁਤ ਵੱਡੇ ਇਕੱਠ ਦੇ ਨਾਲ, ਤੁਸੀਂ ਦੇਖੋ ਕਿ Rubicon ਗੱਡੀ ਉੱਤੇ ਸਵਾਰ ਹੋ ਕੇ ਬਹੁਤ ਵੱਡਾ ਇਕੱਠ ਲੈ ਕੇ ਲੁਧਿਆਣੇ ਪਹੁੰਚੇ ਨੇ। ਕਹਿੰਦੇ ਵੀ ਅੱਜ ਸਾਡੀ ਜਿੱਤ ਜਿਹੜੀ ਹੈ ਉਹ ਯਕੀਨੀ ਹੋ ਗਈ। ਬੈਂਸ ਭਰਾਵਾਂ ਤੇ ਵੀ ਟਿੱਪਣੀ ਕੀਤੀ, Ravneet Bittu ਤੇ ਵੀ ਤੇ ਰਾਜੇ ਵੜਿੰਗ ਦੀ ਸਥਿਤੀ ਤੇ ਵੀ ਟਿੱਪਣੀ ਕਰਦਿਆਂ ਹੋਇਆਂ ਉਹਨਾਂ ਨੇ ਸਿੱਧੀਆਂ ਗੱਲਾਂ ਕੀਤੀਆਂ ਨੇ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।